ਸਾਡਾ ਪੰਜਾਬ ਹੈ, ਨਾ ਚੜ੍ਹਦਾ ਨਾ ਲਹਿੰਦਾ, ਇੱਕੋ ਪੰਜਾਬ ਹੈ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ। ਔਰ ਜ਼ੋਰਦਾਰ ਤਾੜੀ ਮਾਰੋ ਮਹਾਰਾਜਾ ਰਣਜੀਤ ਸਿੰਘ ਲਈ।
ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ। ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਉਹ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਮਾਨ ਸਾਹਿਬ।
ਜਾਨ ਚਾਹੀਦੀ,
ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ
ਜ਼ੋਰ ਚਾਹੀਦਾ। ਉਹ ਗਾਇਆ ਸੀ ਹਾਸ਼ਰ ਚ ਗਾਣਾ, ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ, ਜ਼ਰੂਰ ਸੁਣਿਓ ਅੱਜ। ਇਹ ਤਾਂ ਅੱਜ ਕੱਲ੍ਹ ਰਿਵਾਜ ਚੱਲਿਆ ਇੱਕ ਦੂਜੇ ਨੂੰ ਨਿੰਦਣ ਦਾ, ਭੰਡਣ ਦਾ, ਇੱਕ ਦੂਜੇ ਲਈ ਲੜਨ ਭਿੜਨ ਦਾ। ਇਹ ਜਿਹੜੀ ਪਹਿਲੀ, ਇਹ ਤੋਂ ਪਹਿਲਾਂ ਪੂਰਾ ਨਾ ਆਰਟਿਸਟ ਆ, ਉਹਨਾਂ 'ਚ ਬਹੁਤ ਪਿਆਰ ਸਤਿਕਾਰ, ਅੱਜ ਵੀ ਉਵੇਂ ਹੀ ਪਰਿਵਾਰਾਂ 'ਚ ਚੱਲ ਰਿਹਾ। ਇਹਦੇ ਬੇਟੇ ਦਾ ਨਾਮ ਏਕਮ ਹੈ,
ਗੁੜਤੀ।
ਗੁੜਤੀ ਮੈਂ ਦਿੱਤੀ ਹੈ। ਵਾਹ। ਹਾਂ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ। ਜੈਕਾਰੇ ਦਾ ਜਵਾਬ ਨਹੀਂ ਆਇਆ ਬਈ। ਵਾਹਿਗੁਰੂ ਜੀ ਕਾ ਖਾਲਸਾ,
ਜਵਾਬ ਦੇਣਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਾਂ ਜੀ, ਹੁਕਮ।
ਮਾਨ ਸਾਹਿਬ,
ਫੇਰ ਆ ਗਿਆ ਤੂੰ।
ਮਾਨ ਸਾਹਿਬ, ਤੁਹਾਡੇ ਚਾਚਾ ਜੀ ਜਦੋਂ ਇਹਨਾਂ ਨੇ ਪਹਿਲਾ ਡਾਇਲੋਗ ਬੋਲਿਆ ਨਾ, ਉਦੋਂ ਹੀ ਦਿਲ ਜਿੱਤ ਲਿਆ ਸੀਗਾ। ਮਤਲਬ ਫਿਲਮ ਉਦੋਂ ਹੀ ਲੱਗਿਆ ਸੀ ਵੀ ਯਾਰ ਇਹ ਤਾਂ ਦਿਲ ਖੁਸ਼ ਕਰਨ ਵਾਲੀ ਹੈ ਜੀ।
ਦੇਖੋ, ਹਰਦੀਪ ਬਹੁਤ ਅੱਛਾ ਆਰਟਿਸਟ ਹੈ ਔਰ ਇਹ ਸਾਡੇ ਨਾਲ ਹਸ਼ਰ ਵੇਲੇ ਤੋਂ ਜੁੜੇ ਹੋਏ ਆ। ਆਮ ਤੌਰ ਤੇ ਜਦੋਂ ਵਿਆਹਾਂ ਜਾਂਦਾ ਇਹਨੂੰ ਲੋਕ ਬੱਬੂ ਦਾ ਚਾਚਾ ਹੀ ਆਖਦੇ ਆ। ਇਹ ਸਾਡਾ ਬੜਾ ਪੁਰਾਣਾ ਸੱਜਣ ਵੀ ਹੈ ਔਰ ਅਦਾਕਾਰ ਕਮਾਲ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਪੰਜਾਬੀ ਇੰਡਸਟਰੀ ਨੂੰ ਸੱਚੀਓ ਜਿਹੜੇ ਥੀਏਟਰ ਵਾਲੇ ਆਰਟਿਸਟਾਂ ਦੀ ਲੋੜ ਹੈ। ਔਰ ਅਸੀਂ ਪਿਛਲੀ ਫਿਲਮ 'ਚ ਵੀ ਸਾਡੀ ਇਹੀ ਕੋਸ਼ਿਸ਼ ਸੀ, ਭਵਿੱਖ 'ਚ ਵੀ ਕਿ ਕੋਸ਼ਿਸ਼ ਇਹੀ ਹੈ ਕਿ ਥੀਏਟਰ ਵਾਲੇ ਮੁੰਡੇ ਕੁੜੀਆਂ ਨੂੰ ਕੰਮ ਮਿਲੇ ਔਰ ਨਵੇਂ ਨਵੇਂ ਬੱਚੇ ਅੱਗੇ ਆਉਣ, ਤਾਂ ਇੰਡਸਟਰੀ ਜ਼ਿਆਦਾ ਗਰੋ ਕਰੇ।
ਮਾਨ ਸਾਹਿਬ, ਫਿਲਮ ਕਿਵੇਂ ਲੱਗੀ?
ਯਾਰ ਸਾਡੀ ਘਰ ਦੀ ਫਿਲਮ ਹੈ, ਮੈਂ ਤੈਨੂੰ ਪੁੱਛਦਾ ਕਿਵੇਂ ਲੱਗੀ?
ਮੈਨੂੰ ਤਾਂ ਬਹੁਤ ਸੋਹਣੀ ਲੱਗੀ ਜੀ।
ਬਾ ਗੱਲ ਕਰ, ਮੈਂ ਪੈ- ਅਗਲੀ ਵਾਰੀ ਪੈਸੇ ਲਾ ਕੇ ਵੇਖਣੀ ਹੈ। ਅੱਜ ਤੁਹਾਨੂੰ ਉੱਦਾਂ ਵਿਖਾਈ ਹੈ, ਹੁਣ ਫੈਮਿਲੀ ਨਾਲ ਆਉਣਾ। ਫਿਲਮ ਅੱਛੀ ਹੈ। ਦੇਖੋ, ਫਿਲਮ ਦੇ ਅਲੱਗ ਇੱਕ ਆ ਮੁੰਡਾ ਪੁੱਛਦਾ ਸੀ ਹੁਣੇ ਮੈਨੂੰ ਕਿ ਕਦੇ ਮਿਲਾਇਆ ਨਾ ਕਰੋ ਫਿਲਮਾਂ ਨੂੰ। ਹਰ ਫਿਲਮ ਦਾ ਇੱਕ ਜਨਰ ਹੁੰਦਾ ਹੈ, ਇੱਕ ਕਾਮੇਡੀ ਹੈ, ਕੋਈ ਰੋਮੇਡੀ ਹੈ, ਕੋਈ ਰੋਮਾਂਟਿਕ ਆਊਟ ਐਂਡ ਆਊਟ ਹੈ, ਕੋਈ ਐਕਸ਼ਨ ਮੂਵੀ ਹੈ। ਇਸ ਫਿਲਮ ਦੇ ਜਿਹੜੇ ਡਾਇਰੈਕਟਰ ਸਾਹਿਬ ਆ, ਜਿਹੜਾ ਉਹਨਾਂ ਦਾ ਜਨਰ ਹੈ ਨਾ, ਉਹ ਬੜਾ ਪਿਆਰ ਵਾਲਾ ਹੈ, ਬਹੁਤ ਜਿੱਦਾਂ ਪਰਿਵਾਰਕ ਜਿੱਦਾਂ ਹੁੰਦਾ ਨਾ, ਉੱਦਾਂ ਦੀ ਇਹ ਫਿਲਮ ਹੈ। ਇਹਨੂੰ ਇਸ ਨਜ਼ਰੀਏ ਨਾਲ ਦੇਖਣਾ ਹੈ, ਉਹ ਕੋਈ ਹੋਰ ਦੇਖ ਕੇ ਉਹਦੇ ਚ ਨਾਲ ਮਿਕਸ ਨਾ ਕਰਿਆ ਕਰੋ।
ਜੀ ਮਾਨ ਸਾਹਿਬ, ਮੈਨੂੰ ਲੱਗਦਾ ਵੱਡੇ ਭਰਾ ਵਾਲਾ ਹੱਕ ਅਦਾ ਹੋ ਗਿਆ ਜੀ ਅੱਜ। ਤੁਸੀਂ ਨਾਲ ਨਾਲ ਹੀ ਸੀਗੇ ਪ੍ਰਮੋਸ਼ਨ ਦੌਰਾਨ ਵੀ, ਅੱਜ ਵੀ। ਗੁਰੂ ਰੰਧਾਵਾ, ਤੁਸੀਂ ਹਮੇਸ਼ਾ ਕਹਿੰਦੇ ਵੀ ਛੋਟਾ ਭਰਾ ਆ ਮੇਰਾ, ਉਹ ਮੈਨੂੰ ਲੱਗਦਾ ਜ਼ਰੂਰੀ ਵੀ ਹੈ ਵੀ ਵੱਡੇ ਨੂੰ ਤੁਸੀਂ ਵੱਡੇ ਲੈ ਕੇ ਚੱਲਦੇ ਆ।
ਨਹੀਂ ਨਹੀਂ, ਮੈਂ ਸਾਰਿਆਂ ਦੇ ਨਾਲ ਹਾਂ। ਕਦੇ ਵੀ ਕੋਈ ਵੀ ਲੋੜ ਹੋਵੇ, ਅਸੀਂ ਹ- ਹਮੇਸ਼ਾ ਹੀ ਹਾਜ਼ਰ ਹਾਂ। ਨਵਿਆਂ ਦੇ ਮੈਂ ਤਾਂ ਅਸੀਂ ਕੋਸ਼ਿਸ਼ ਹੈ, ਅਸੀਂ ਤਾਂ ਹਮੇਸ਼ਾ ਹੀ ਪ੍ਰਮੋਟ ਕਰਦੇ। ਇਹ ਤਾਂ ਸਾਡਾ ਪਰਿਵਾਰ ਹੈ, ਉੱਦਾਂ ਵੀ ਕੋਈ ਨਵਾਂ ਹੋਵੇ, ਅਸੀਂ ਹਮੇਸ਼ਾ ਉਹਨੂੰ ਵੀ ਪ੍ਰਮੋਟ ਕਰਾਂਗੇ, ਸਭ ਦੀ ਮਦਦ ਕਰਾਂਗੇ। ਔਰ ਮੈਂ ਨਿੱਜੀ ਤੌਰ ਤੇ ਜਿਹੜੀਆਂ ਇੰਡਸਟਰੀ 'ਚ ਲੌਬੀਆਂ ਲੂਬੀਆਂ ਜਿਹੀਆਂ ਹੁੰਦੀਆਂ, ਮੈਂ ਜਮੇ ਖਿਲਾਫ ਹੈ ਇਹਦੇ। ਔਰ ਬਿਲਕੁਲ ਜਦ ਤੱਕ ਅਸੀਂ ਕੰਮ ਕਰਾਂਗੇ, ਇਸ ਤਰ੍ਹਾਂ ਦੀ ਕੋਈ ਲੌਬੀ ਲੂਬੀ ਜੀ ਨਾ ਬਣਾਵਾਂਗੇ, ਨਾ ਬਣਨ ਦੇਵਾਂਗੇ। ਹਰ ਬੱਚੇ ਨੂੰ ਹੱਕ ਹੈ, ਹਰ ਬੰਦੇ ਦਾ ਰਾਈਟ ਹੈ ਕਿ ਜੇ ਉਹ ਅੱਛਾ ਕੰਮ ਕਰਦਾ, ਉਹਨੂੰ ਪਲੇਟਫਾਰਮ ਮਿਲੇ। ਔਰ ਤੁਸੀਂ ਵੀ ਇਹ ਨਾ ਦੇਖਿਆ ਕਰੋ ਜਿਹੜਾ ਮਸ਼ਹੂਰ ਆ ਉਹਦੇ ਮੂਹਰੇ ਕੈਮਰੇ ਕਰ ਦਿੰਦੇ ਹੋ, ਜਿਹੜਾ ਵਿਚਾਰਾ ਨਵਾਂ ਉਹਦੇ ਮੂਹਰੇ ਕਰਿਆ ਕਰੋ ਕੈਮਰਾ ਸਭ ਤੋਂ ਪਹਿਲਾਂ, ਕਿਉਂਕਿ ਉਹਦਾ ਦਿਲ ਟੁੱਟ ਜਾਂਦਾ ਜਦੋਂ ਕੋਈ ਨਵਾਂ ਬੱਚਾ ਇੱਕ ਵਾਰੀ ਆਉਂਦਾ, ਤੁਸੀਂ ਉਹਨੂੰ ਨਹੀਂ ਪਛਾਣਦੇ। ਪਛਾਣਦੇ ਤਾਂ ਵੈਸੇ ਹੁੰਦੇ ਸਾਰਾ ਦਿਨ ਫੋਨ ਤੇ ਹੀ ਰਹਿੰਦੇ ਹੋ, ਪਰ ਪਹਿਲਾਂ ਉਹਨਾਂ ਨੂੰ ਕਰਿਆ ਕਰੋ, ਬਾਕੀ ਬਾਅਦ ਚ।
ਮਾਨ ਸਾਹਿਬ ਸਾਹਮਣੇ, ਮਾਨ ਸਾਹਿਬ ਸਾਹਮਣੇ,
ਇਹ ਵੈਸੇ ਹੀ ਇਦਾਂ ਦਾ, ਇਹ ਇਦਾਂ ਹੀ ਜੈਮ ਹੈ, ਜੈਮ ਹੈ। ਇਹ ਨਿੱਜੀ ਜ਼ਿੰਦਗੀ 'ਚ ਵੀ ਇਦਾਂ।
ਸਰ ਸਾਹਮਣੇ ਦੇਖ ਲਓ ਜੀ ਪਲੀਜ਼, ਤੁਹਾਡੀ ਲੁੱਕ ਉਧਰ ਹੀ ਜਾ ਰਹੀ ਹੈ,
ਹਾਂਜੀ ਜੀ, ਉਹ ਮੇਰਾ ਭਤੀਜਾ ਖੜਾ ਫਿਰ ਮੈਨੂੰ।
ਸਾਨੂੰ ਵੀ ਲੋੜ ਹੈ ਜੀ ਇੱਧਰ।
ਜੀ ਸਰ, ਜੀ ਸਰ। ਸਾਡਾ ਪੰਜਾਬ ਹੈ, ਨਾ ਚੜ੍ਹਦਾ ਨਾ ਲਹਿੰਦਾ, ਇੱਕੋ ਪੰਜਾਬ ਹੈ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ। ਔਰ ਜ਼ੋਰਦਾਰ ਤਾੜੀ ਮਾਰੋ ਮਹਾਰਾਜਾ ਰਣਜੀਤ ਸਿੰਘ ਲਈ।
ਜਾਂਦੇ ਰਹਿੰਦੇ ਪੰਜਾਬ ਦੇ ਪਿਆਰ ਦੇ ਲਈ ਕੋਈ ਸ਼ਾਇਰੋ ਸ਼ਾਇਰੀ ਬੱਬੂ ਮਾਨ ਦੇ ਅੰਦਾਜ਼।
ਉਹ ਗਾਇਆ ਸੀ ਹਾਸ਼ਰ ਚ ਗਾਣਾ, ਚੰਡੀਗੜ੍ਹ ਬੋਲੀ ਪੈਂਦੀ ਨੱਚੂਗਾ ਲਾਹੌਰ ਸਾਰਾ। ਜ਼ਰੂਰ ਸੁਣਿਓ ਅੱਜ, ਕਈ ਵਾਰੀ ਬੰਦਾ ਨਹੀਂ ਸੁਣਦਾ, ਲੇਟ ਹੋ ਜਾਂਦਾ।
ਗੁਰੂ ਭਾਈ,
ਤਾਂ ਦੂਜਾ ਪਾਰਟ ਵੀ ਲਿਖੀ ਜਾਂਦੇ ਆ ਜੀ।
ਆ ਗਿਆ, ਤਿਆਰੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਨਹੀਂ ਮੈਮ।
ਆ ਵੀਰੇ, ਤੂੰ ਮੂਹਰੇ ਆਊ, ਕਮ ਕਮ, ਤੂੰ ਇੱਥੇ ਤੂੰ ਮੂਹਰੇ ਆ, ਅਸੀਂ ਲੰਬੇ ਅਸੀਂ ਸਾਰ ਲੈਣਾ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਕੋਈ ਗੱਲ ਨਹੀਂ।
ਮੈਂ ਕਿਹਾ ਫਿਲਮ ਬਹੁਤ ਸੋਹਣੀ ਹੈ, ਸ਼ੁਕਰ ਆ ਬਾਂਦਰ ਲੰਡਾ ਹੋਣ ਤੋਂ ਬਚ ਗਿਆ।
ਅਰੇ ਬਾਂਦਰ ਲੰਡਾ ਉਹਦੇ ਬਾਅਦ ਗਿਆ, ਪਰ ਲੰਦਾ ਲੰਡਾ ਬਾਂਦਰ ਵੀ ਤਾਂ ਬਾਂਦਰ ਹੀ ਆ।
ਅਹ Himanshi ਖੁਰਾਨਾ ਹੁਣੀ ਵੀ ਅ, ਆਏ ਹੋਏ ਨੇ।
Thank you, ਧੰਨਵਾਦ।
ਸਾਰੀ ਇੰਡਸਟਰੀ ਜਿਹੜੀ ਹੈ ਗੁਰੂ ਨੂੰ ਬੜੀ ਮੁਹੱਬਤ ਕਰਦੀ ਹੈ। ਬੜਾ ਇੱਕ ਤੇ ਅਦਬ ਇਹਦੇ ਚ ਬਹੁਤ ਹੈ। ਸੋ ਉਹ ਬੜਾ ਅੱਛਾ ਸ਼ੇਰ ਹੈ ਕਿ "अदब पहला करीना है मोहब्बत के करीनों में", ਔਰ ਇਹ ਬੜਾ ਬਾ ਅਦਬ ਕਲਾਕਾਰ ਹੈ ਔਰ ਅੱਛਾ ਆਰਟਿਸਟ ਹੈ। ਤੁਸੀਂ ਦੇਖਿਆ ਹੀ, ਇਹਨੇ ਪ੍ਰੂਵ ਕੀਤਾ ਹੈ। ਹਿਮਾਂਸ਼ੀ, what do you want to say?
ਮੈਂ ਸੌਰੀ, ਮੈਂ ਪਹਿਲੀ ਵਾਰੀ ਅੱਜ ਨਰਵਸ ਹੋ ਰਹੀ ਹਾਂ, ਕਿਉਂਕਿ ਮੈਂ ਹਮੇਸ਼ਾ ਕਹਿੰਦੀ ਹਾਂ ਮੈਂ ਇਹਨਾਂ ਤੋਂ ਸਿੱਖਿਆ ਹੈ, ਕਿਉਂਕਿ ਮੈਂ ਮੈਂ ਇਹਨਾਂ ਨੇ ਮੈਨੂੰ ਐਜ਼ ਅ ਕੰਟੈਸਟੈਂਟ ਜੱਜ ਕੀਤਾ ਹੈ ਨਾ। ਸੋ ਬਾਕੀ ਫਿਲਮ ਬਹੁਤ ਵਧੀਆ ਸੀਗੀ, ਬਿਊਟੀਫੁਲੀ ਸ਼ਾਟ ਐਂਡ ਗੁਰੂ the acting ਬਹੁਤ ਵਧੀਆ ਸੀ ਤੇ ਬਾਕੀ ਆਲ ਦਾ ਬੈਸਟ, ਹੋਰ ਵਧੀਆ ਵਧੀਆ ਮਤਲਬ ਆਡੀਅੰਸ ਪਸੰਦ ਕਰੇ।
ਰਾਈਟ। ਹਿਮਾਂਸ਼ੀ ਜੀ, ਤੁਸੀਂ ਹਮੇਸ਼ਾ ਕਹਿੰਦੇ ਹੋ ਵੀ ਮਾਨ ਸਾਹਿਬ ਮੇਰੇ ਵੱਡੇ ਭਰਾ ਨੇ, ਹਨਾ? ਤੁਸੀਂ ਕਹਿੰਦੇ ਹੋ ਵੀ ਮੈਂ ਉਹਨਾਂ ਸਾਹਮਣੇ ਵੀ ਨਰਵਸ ਵੀ ਹੋ ਜਾਂਦੀ ਆ।
ਜੀ।
ਇਹਨਾਂ ਦੇ ਵੱਡੇਪਨ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਨਾਂ ਨੂੰ ਜੋੜ ਕੇ ਚੱਲਣ ਦੀ ਔਰ ਛੋਟਿਆਂ ਨੂੰ ਨਾਲ ਲੈ ਕੇ ਚੱਲਣ ਦੀ ਆਦਤ ਤੁਸੀਂ ਦੇਖੀ ਇਹਨਾਂ ਦੇ ਵਿੱਚ।
ਅਸੀਂ ਫੋਲੋ ਕਰਦੇ ਹਾਂ ਬਸ, ਜਿਵੇਂ ਕਹਿੰਦੇ ਆ ਅਸੀਂ ਉਵੇਂ ਮੰਨ ਲੈਂਦੇ ਹਾਂ।
ਕਰਦੇ ਆ ਹੁਕਮ ਕਰਦੇ ਆ?
ਸੌਰੀ, ਕਿਵੇਂ?
ਹੁਕਮ ਕਰਦੇ ਆ ਮਾਨ ਸਾਹਿਬ, ਮਤਲਬ ਵੀ ਯਾਰ ਇਹ ਕਰਨਾ ਬੱਚੇ, ਇਦਾਂ ਕਰਨਾ ਹੈ ਆਪਾਂ ਅੱਜ?
ਤੁਸੀਂ ਆਪਣੇ ਮੰਮੀ ਡੈਡੀ ਦੀ ਮੰਨਦੇ ਹੋ?
ਜੀ ਜੀ ਜੀ।
ਬਸ ਫਿਰ।
ਕੀ ਬਾਤ!
ਵਾਹ ਵਾਹ ਵਾਹ।
Thank you Mashi.
Thank you ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Makhan Brar, Makhan Brar ਅ, ਜੀ ਆਏ ਬੜੀ ਦੇਰ ਪਿੱਛੋਂ ਅੱਜ ਅਸੀਂ ਮਿਲੇ। ਭਾਜੀ ਆਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਸ਼ਾਹਕੋਟ ਲਈ ਇੱਥੇ ਆਏ ਸੀ ਉਹਦੇ ਪ੍ਰੀਮੀਅਰ ਤੇ, ਤੇ ਸਾਰਿਆਂ ਨੂੰ ਪਤਾ, ਆਪਾਂ ਸਾਰਿਆਂ ਨੇ ਦੇਖਿਆ, ਬਹੁਤ ਵਧੀਆ ਕਨਸੈਪਟ ਸੀ, ਮੁਹੱਬਤ ਦੀ ਕਹਾਣੀ ਸੀ। ਤੇ ਸਭ ਤੋਂ ਜਿਹੜੀ ਮੈਨੂੰ ਖਾਸ ਗੱਲ ਲੱਗੀ, ਜਿੱਥੇ ਗੁਰੂ ਰੰਧਾਵੇ ਨੇ ਆਪਣਾ ਕਿਰਦਾਰ ਪੂਰਾ ਨਿਭਾਇਆ, ਉੱਥੇ ਜਿਹੜੇ ਊੜੇ ਆੜੇ ਵਾਲੀ ਕਹਾਣੀ ਸ਼ਾਹਕੋਟ ਵਿੱਚ ਇਦਾਂ ਦਿਖਾ ਲਿਓ ਜਰਾ, ਇਹਦੇ ਲਈ ਤਾੜੀਆਂ ਲਾ ਦਿਓ ਇੱਕ ਵਾਰੀ।
Thank you, thank you, thank
ਸੋ ਤਾੜੀ ਨਹੀਂ ਲੱਗੀ, ਪੰਜਾਬੀ ਪੰਜਾਬੀ ਕਰਦੇ ਰਹੇ ਨੇ, ਤੇ ਹੁਣ ਇੱਕ ਵਾਰੀ ਤਾੜੀ ਲਾ ਦਿਓ ਠੋਕ ਕੇ ਜਿੰਨੇ ਵੀ ਲਾਗੇ ਖੜੇ। ਸੋ ਗੁੱਡ ਲੱਕ ਸਾਰੀ ਟੀਮ ਲਈ, ਗੁਰੂ ਰੰਧਾਵਾ ਤੇ ਸ਼ਾਹਕੋਟ ਦੀ ਸਾਰੀ ਟੀਮ ਜਿੰਦਾਬਾਦ, ਪੰਜਾਬ ਜਿੰਦਾਬਾਦ।
thank you ਭਾਈ, ਜਿੰਦਾਬਾਦ।
ਹਾਂਜੀ, ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ। ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉੱਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਉਹ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ।
ਆਪਣੇ ਵੀ ਡੋਲਿਆਂ ਤੇ ਜਾਨ ਚਾਹੀਦੀ
ਮਾਨ ਸਾਹਿਬ, ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ
ਜਾਨ।
ਜ਼ੋਰ ਚਾਹੀਦਾ।
ਜੀ ਮਾਨ ਸਾਹਿਬ, ਉਹ ਪਿੱਛੇ ਮੈਨੂੰ ਕਹਿ ਰਹੇ ਕਈ ਜਣੇ ਵੀ ਕਹਿੰਦੇ ਜੀ ਮੱਖਣ ਸਾਹਿਬ ਨੂੰ ਵਿਲਨ ਲੈ ਲਿਆ ਜਾਵੇ ਅਗਲੀ ਫਿਲਮ ਦੇ ਵਿੱਚ ਤੁਹਾਡੀ।
ਮੱਖਣ ਯਾਰ ਆ ਸਾਡਾ ਪੁਰਾਣਾ, ਮਿਲ ਮਿਲ ਨਹੀਂ ਹੁੰਦਾ ਸੀ ਕਈ ਵਾਰੀ ਖੱਬੇ ਸੱਜੇ ਕੰਮ ਚ ਹੁੰਦਾ, ਪਰ ਸਾਡੀ ਸਾਂਝ ਬੜੀ ਪੁਰਾਣੀ ਹੈ। ਮੱਖਣ, ਮੈਂ ਤੇ ਚੀਮਾ, ਸਾਡੀ ਬੜੀ ਪੁਰਾਣੀ ਸਾਂਝ ਹੈ। ਇਹ ਤਾਂ ਅੱਜ ਕੱਲ੍ਹ ਰਿਵਾਜ ਚੱਲੇ ਇੱਕ ਦੂਜੇ ਨੂੰ ਨਿੰਦਣ ਦਾ, ਭੰਡਣ ਦਾ, ਇੱਕ ਦੂਜੇ ਲਈ ਲੜਨ ਭਿੜਨ ਦਾ। ਇਹ ਜਿਹੜੀ ਪਹਿਲੀ, ਇਹ ਤੋਂ ਪਹਿਲਾਂ ਪੂਰਾ ਨਾ ਆਰਟਿਸਟ ਆ, ਉਹਨਾਂ 'ਚ ਬਹੁਤ ਪਿਆਰ ਸਤਿਕਾਰ, ਅੱਜ ਵੀ ਉਵੇਂ ਹੀ ਪਰਿਵਾਰਾਂ 'ਚ ਜਾਂਦੇ। ਇਹਦੇ ਬੇਟੇ ਦਾ ਨਾਮ ਏਕਮ ਹੈ,
ਕੀ ਬਾਤ ਹੈ ਜੀ।
ਗੁੜਤੀ।
ਗੁੜਤੀ ਮੈਂ ਦਿੱਤੀ ਹੈ।
ਵਾਹ,
ਤੋ ਸਾਡੇ ਤਾਂ ਬੜੇ ਪੁਰਾਣੇ ਸਾਰਿਆਂ ਦੇ ਰਿਸ਼ਤੇ ਅੱਛੇ ਆ ਔਰ ਸਦਾ ਹੀ ਇੱਦਾਂ ਹੀ ਰਹਿੰਦੇ ਆ। ਸਤਿਕਾਰ ਬਹੁਤ ਇੱਕ ਦੂਜੇ ਦਾ, ਆਪ ਦੇ ਤੋਂ ਪਹਿਲਾਂ ਦੋਸਤ ਨੂੰ ਸਮਝੀਦਾ, ਬਸ ਇਹੀ ਵਜ੍ਹਾ ਵੀ ਇੱਕ ਦੂਜੇ ਲਈ ਖੜ ਜਾਂਦੇ ਪਿਆਰ।
ਠੀਕ ਹੈ ਜੀ, ਧੰਨਵਾਦ। ਜਾਈਏ ਬਸ, ਦਿਲ 'ਚ ਜੋ ਹੀ ਸਭ ਕੁਝ ਸਿਨੇਮੇ ਤੇ ਆ ਤੇ ਧੰਨਵਾਦ ਬਹੁਤ ਬਹੁਤ।
ਅੱਜ ਤੁਸੀਂ ਟ੍ਰਾਇਲ ਦੇਖਿਆ, ਕੱਲ ਨੂੰ ਪਰਿਵਾਰਾਂ ਨਾਲ ਫਿਲਮ ਦੇਖਣ ਆਉਣਾ ਜ਼ਰੂਰ।
Thank
ਤੈਨੂੰ ਤਾਂ ਚੈੱਕ ਕਰਨਾ ਮੈਂ।
ਟਿਕਟਾਂ ਬੁੱਕ ਕਰਾ ਤੀਆਂ ਜੀ।
ਚਲੋ,
thank you, thank you, ਧੰਨਵਾਦ।
ਮਨਪ੍ਰੀਤ, ਇਹ ਪਹਿਲੀ ਫਿਲਮ ਹੈ, ਇਹ ਇੱਕ ਮਿੰਟ, ਇਹਦੀ ਫਿਲਮ ਪਹਿਲੀ ਹੈ, ਇਹਨੇ ਕਾਮੇਡੀ ਦੇ ਵਿੱਚ ਬਹੁਤ, ਮੈਂ ਚਾਹੁੰਦੀ ਹਾਂ ਦੋ ਲਾਈਨਾਂ ਜ਼ਰੂਰ ਮੰਨ।
ਹਾਂ, ਬਹੁਤ ਅੱਛਾ।
Thank you so much. ਪਹਿਲੇ ਤੇ ਮੈਨੂੰ ਤੇ ਆ ਸਾਰਾ ਕੁਝ ਕਰਨਾ ਨਹੀਂ ਆਉਂਦਾ, ਮੇਰਾ ਪਹਿਲਾ ਐਕਸਪੀਰੀਅੰਸ ਆ, ਮੈਂ ਪਹਿਲੀ ਫਿਲਮ ਕੀਤੀ ਹੈ।
ਉੱਚੀ ਉੱਚੀ ਬੋਲ।
ਬਟ ਮੈਂ thanks ਕਰਦਾ ਪੂਰੀ ਟੀਮ ਦਾ, ਗੁਰੂ ਭਾਈ ਹੋਣਾ ਦਾ, ਜਿਨ੍ਹਾਂ ਨੇ ਮੈਨੂੰ ਮਤਲਬ ਇਹਨਾਂ ਨੂੰ ਪਤਾ ਨਹੀਂ ਕੀ ਦਿਖਿਆ ਮੇਰੇ 'ਚ, ਮੈਨੂੰ ਨਹੀਂ ਪਤਾ।
ਨਹੀਂ ਨਹੀਂ, ਸਾਰਿਆਂ ਨੂੰ ਦੇਖਦਾ ਵਾ ਤੁਸੀਂ ਬਹੁਤ ਟੈਲੈਂਟਡ ਹੋ ਭਾਜੀ, ਉਹ ਸਕਰੀਨ ਤੇ ਵੀ ਸਾਰਿਆਂ ਨੂੰ ਦਿਖਿਆ ਤੇ ਇਦਾਂ ਹੀ ਸਪੋਰਟ ਕਰਦੇ ਰਹੋ ਨਵੇਂ ਨਵੇਂ ਆਰਟਿਸਟਾਂ ਨੂੰ, ਈਵਨ ਮੈਨੂੰ ਵੀ ਜਦੋਂ ਤੁਸੀਂ ਨਵਾਂ ਸਮਝੋ, ਤੁਹਾਨੂੰ ਫੇਰ ਸਪੋਰਟ ਕਰਨੀ ਸ਼ੁਰੂ ਕਰ ਦਿਓ।
ਤੇ ਬਾਕੀ thank thank you. ਨਹੀਂ ਨਹੀਂ, thank you, thank you. Same same to you.
ਭਾਈ ਨੂੰ ਵੀ ਨਵਾਂ ਸਮਝੋ, ਸਪੋਰਟ ਕਰਨੀ ਸ਼ੁਰੂ ਕਰ ਦਿਓ।
Thank you so. ਇਹ ਇਹਨਾਂ ਦਾ ਬੜੱਪਣ ਹੈ ਜੀ ਤੇ ਮੇਰੇ ਲਈ ਸਾਰਾ ਕੁਝ ਅਨਐਕਸਪੈਕਟਡ ਸੀਗਾ, ਮੂਵੀ ਕਰਨੀ ਅਨਐਕਸਪੈਕਟਡ ਆ। ਅੱਜ ਮੈਂ ਇੱਥੇ ਖੜ ਕੇ ਤੁਹਾਡੇ ਨਾਲ, ਤੁਹਾਡੇ ਸਾਹਮਣੇ ਗੱਲਾਂ ਕਰ ਰਿਹਾ, ਇਹ ਵੀ ਇੱਕ ਮੇਰੇ ਲਈ ਬਸ ਸੁਪਨਾ ਜਿਹਾ ਹੀ ਹੈ ਤੇ ਮੈਂ ਚਾਹੁੰਦਾ ਮੈਂ ਸੁਪਨਾ ਹੀ ਦੇਖਦਾ ਰਵਾਂ। ਧੰਨਵਾਦ।
ਵਾਹ, thank thank you guys.
ਨਹੀਂ ਕੀਤਾ। Thank you ਤੁਹਾਡਾ ਬਹੁਤ ਬਹੁਤ, ਔਰ ਪਲੀਜ਼ ਰਿਵਿਊ ਜ਼ਰੂਰ ਦੇਣਾ ਕਿਉਂਕਿ ਚੰਗਾ ਸਿਨੇਮਾ ਜਿਹੜਾ ਪ੍ਰਮੋਟ। ਗੁਰੂ, ਹਾਂਜੀ, ਮਾਨ ਸਾਹਿਬ ਇੱਕ ਗਾਣਾ
ਨੋ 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 ਨੋ,
ਹਾਂਜੀ, ਫਿਲਮ ਦੀ ਗੱਲ।
ਨਹੀਂ ਨਹੀਂ, ਅਸੀਂ ਕੱਲ੍ਹ ਨੂੰ ਸੁਣਾਵਾਂਗੇ, ਕੱਲ੍ਹ ਨੂੰ ਫੇਰ ਬੁਲਾਉਣਾ ਤੁਹਾਨੂੰ।
ਆ ਜਾਓ, ਆ ਜਾਓ।
ਆ ਜਾਓ ਭਾਈ।
Thank thank you guys.
Thank you ਜੀ, thank you.